ਕੀ ਗੱਲ?
ਸਾਡਾ ਸੋਨੇ ਵਰਗਾ ਬੱਚਾ ਮਾਰਤਾ ਔਂਤਰਿਆਂ ਨੇ, ਸਾਡਾ ਸੋਨੇ ਵਰਗਾ ਬੱਚਾ ਮਾਰਤਾ।
ਸਾਡੇ ਪਿੰਡ ਦਾ, ਜਿਵੇਂ ਸਾਰਿਆਂ ਨੇ ਦੱਸਿਆ ਕਿ ਨੌਜਵਾਨ ਬੱਚਾ ਐਸਪੀ ਇੱਥੇ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ। ਹੈਰਾਨੀ ਵਾਲੀ ਗੱਲ ਇਹ ਆ, ਬਿਆਨ ਤੁਸੀਂ ਸਾਰਿਆਂ ਦੇ ਸੁਣ ਲਏ ਆ, ਕਿ ਜਦੋਂ ਮਾਲਕਾਂ ਦੇ ਥੱਲੇ ਰਹਿ ਕੇ ਆਪਾਂ ਕੰਮ ਕਰੀਏ, ਸਾਨੂੰ ਪਤਾ ਸਾਡੀ ਮਸ਼ੀਨ ਪੁਲਟ ਗਈ ਆ ਜਾਂ ਟੇਢੀ ਹੋ ਗਈ ਆ, ਤੇ ਆਪਾਂ ਨਾ ਤੁਸੀਂ ਇਹ ਗੱਲ ਜਿਹੜੀ ਹੈ ਇੱਥੋਂ ਦਾ ਦੱਸੋ ਵੀ ਕਿ ਕੋਈ ਪਾਣੀ ਦਾ ਰੋੜ੍ਹ ਨਹੀਂ ਹੈਗਾ, ਨਾ ਪਾਣੀ ਕੋਈ ਪੰਜ ਪੰਜ ਦਸ ਦਸ ਫੁੱਟ ਡੂੰਘਾ, ਬਿਲਕੁਲ ਲੱਕ ਲੱਕ ਪਾਣੀ ਆ, ਵਿੱਚ ਬੱਚੇ ਵੜੇ ਹੋਏ ਆ। ਇਸ ਕਰਕੇ ਵੱਡੀ ਇਹ ਕਾਰਵਾਈ ਹੋਣੀ ਚਾਹੀਦੀ ਆ ਕਿ ਮਾਲਕ ਕਿੱਥੇ ਆ। ਜਿਨ੍ਹਾਂ ਮਾਲਕਾਂ ਵਾਲੇ ਥੱਲੇ ਰਹਿ ਕੇ ਆਪਾਂ ਕੰਮ ਕਰਦੇ ਆ, ਉਹਨਾਂ ਦਾ ਕੋਈ ਫਰਜ਼ ਨਹੀਂ ਸਵੇਰ ਦਾ ਬਣਦਾ ਸੀ। ਉਹ ਅੱਧਾ ਘੰਟਾ ਲਾਉਂਦੇ ਤੇ ਸਾਡਾ ਬੱਚਾ ਬਾਹਰ ਆਣਾ ਸੀ। ਤੁਹਾਡੇ ਰਾਹੀਂ ਆਪਾਂ ਦੋ ਘੰਟੇ ਦਾ ਸਮਾਂ ਦਿੰਨੇ ਆ ਮਾਲਕ ਨੂੰ, ਪ੍ਰਸ਼ਾਸਨ ਨੂੰ, ਇੱਥੋਂ ਦੀ ਪੁਲਿਸ ਨੂੰ, ਸਾਰੇ ਮੋਤਬਰ, ਸਾਰਾ ਪਿੰਡ। ਜੇ ਸਾਡਾ ਬੱਚਾ ਨਾ ਲੱਭਾ, ਆਪਾਂ ਜਗੀਰੇ ਦੇ ਘਰ ਦੇ ਅੱਗੇ ਧਰਨਾ ਦੇਵਾਂਗੇ। ਫਿਰ ਮੈਂ ਬੇਨਤੀ ਕਰਦਾ ਸੋਸ਼ਲ ਮੀਡੀਆ ਦੇ ਰਾਹੀਂ, ਮੈਂ ਤੁਹਾਨੂੰ ਇਹ ਵੀ ਕਹਾਂਗਾ ਕਿ ਉਹ ਥਾਂ ਵੀ ਦੱਸੋ, ਪੂਰੀ ਦੁਨੀਆ ਨੂੰ ਪਤਾ ਲੱਗੇ ਕਿ ਗੋਡੇ ਗੋਡੇ ਪਾਣੀ ਨਹੀਂ ਹੈਗਾ। ਸਵੇਰ ਤੋਂ ਮਸ਼ੀਨ ਡਿੱਗੀ, ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਇੱਥੇ ਪ੍ਰਬੰਧ ਕਰਕੇ ਘੱਟੋ ਘੱਟ ਬੱਚਾ ਜੇ ਜਿਉਂਦਾ ਜਾਂ ਬੱਚਾ ਮਰ ਚੁੱਕਾ, ਉਹਦੀ ਡੈੱਡ ਬੋਡੀ ਤੇ ਬਾਹਰ ਕੱਢ ਦੇ। ਤੁਸੀਂ ਡੈੱਡ ਬੋਡੀ ਬਾਹਰ ਕੱਢਣ ਤੋਂ ਬਿਨਾਂ ਤੁਸੀਂ ਜਿਹੜਾ ਹੈ ਉਹ ਇੱਥੋਂ ਆਪ ਭੱਜੇ, ਆਪਣੇ ਜਿਹੜੇ ਹੋਰ ਆਪਰੇਟਰ ਉਹ ਭਜਾਏ। ਅੱਜ ਪੂਰਾ ਪਿੰਡ, ਹੋਰ ਇਲਾਕੇ ਦੇ ਪਤਵੰਤੇ ਇੱਥੇ ਆ ਕੇ ਪਰੇਸ਼ਾਨ ਹੋ ਰਹੇ, ਪਰ ਜਿਨ੍ਹਾਂ ਮਾਲਕਾਂ ਥੱਲੇ ਬੱਚਾ ਕੰਮ ਕਰਦਾ ਉਹ ਉਹ ਲੁਕੇ ਬੈਠੇ ਆ। ਇੱਥੋਂ ਸਿੱਧਾ ਜ਼ਾਹਰ ਹੁੰਦਾ ਕਿ ਸਾਡੇ ਬੱਚੇ ਨੂੰ ਜਾਂ ਮਾਰਿਆ ਗਿਆ, ਜੇ ਨਹੀਂ ਮਾਰਿਆ ਗਿਆ ਤੇ ਉਹਦੀ ਲਾਸ਼ ਕਿੱਥੇ ਹੈ? ਜੇ ਇਹ ਲਾਸ਼ ਨਾ ਲੱਭੀ, ਦੋ ਘੰਟੇ ਦਾ ਸਮਾਂ ਦਿੱਤਾ ਪੰਜ ਵਜੇ ਤੱਕ ਪ੍ਰਸ਼ਾਸਨ ਨੂੰ ਵੀ, ਆਪਾਂ ਜਗੀਰੇ ਦੇ ਘਰ ਦੇ ਅੱਗੇ ਧਰਨਾ ਕਰਾਂਗੇ। ਮੈਂ ਸਰਪੰਚ ਜੱਗੋ ਚੱਕ ਟਾਂਡਾ, ਮੇਰੇ ਨਾਲ ਗ੍ਰਾਮ ਗ੍ਰਾਮ ਪੰਚਾਇਤ ਤੇ ਸਾਰੇ ਪਿੰਡ ਦੇ ਨੌਜਵਾਨ ਜਿਹੜੇ ਇੱਥੇ ਇਕੱਤਰ ਹੋਏ ਆ ਜੀ।
ਇਹ ਰਾਤ ਨੂੰ ਇੱਥੇ ਮਾਈਨਿੰਗ ਕੀਤੀ ਜਾਂਦੀ ਹੈ।
ਤਾਂ ਜਾਂ ਕਿੱਦਾਂ ਹੁਣ ਉਹ ਲੱਭਣ ਦੇ ਨਾ ਥੱਲੇ ਲੱਭਣ ਦੇ, ਸਾਨੂੰ ਸਬੂਤ ਦਾ ਵੀ ਸਾਡੇ ਬੱਚੇ ਦਾ ਵੀ ਬੱਚਾ ਸਾਡਾ ਕਿੱਥੇ ਆ ਨਾ, ਜਿਹੜਾ ਨਾਲ ਬੰਦਾ ਵਾ ਉਹ ਸਬੂਤ ਉਹਨੂੰ ਸਾਰਾ ਪਤਾ, ਉਹਨੂੰ ਕੋਈ ਮਤਲਬ ਉਹਨੂੰ ਸਾਹਮਣੇ ਕਰਦੇ ਨਹੀਂ। ਸਾਡੇ ਉੱਤੇ ਅਸੀਂ ਉਹਨੂੰ ਕੁੱਟਣ ਲੱਗੀਆਂ ਤੇ ਕੁੱਟ ਕੇ ਮਨਾਉਂਦੇ ਆ, ਤਾਂ ਵੀ ਨੀ ਸਾਡੇ ਲਾਗੇ ਉਹਨਾਂ ਨੂੰ ਹਾਜ਼ਰ ਕਰਨ ਦੇ। ਅਸੀਂ ਕੀ ਦੱਸੀਏ ਹੁਣ ਇੱਥੇ ਸਾਡਾ ਕੋਈ ਸਬੂਤ, ਸਾਨੂੰ ਕੋਈ ਬੱਚੇ ਦਾ ਸਬੂਤ ਨਹੀਂ ਲੱਭਣ ਡਿਆ। ਜੁੱਤੀ ਉਹਦੀ ਕਿਤੇ ਮਿਲਣ ਦੀ, ਮਾਲਕ ਸਵੇਰ ਦਾ ਇੱਥੇ ਪਹੁੰਚਿਆ ਨਹੀਂ। ਚੋਰੀ ਵੇਚਦੇ ਆ,
ਨਹੀਂ ਹੈਗਾ ਜੀ, ਚੋਰੀ ਦੋ ਨੰਬਰ ਦਾ ਕੰਮ ਕਰਦੇ।
ਦੋ ਨੰਬਰ ਦਾ ਚੋਰੀ ਕੰਮ ਕਰਦੇ ਆ।
ਜਿਹੜੇ
ਮਨਦੀਪ ਸਿੰਘ।
ਪਿੰਡ ਕਿਹੜਾ?
ਜੱਗੋ ਜੱਗ ਟਾਂਡਾ।
ਮਿਲਣੀ ਦੇ ਉਹਨਾਂ ਨੂੰ ਫੜਨਾ ਹੀ ਤੋਣੀ ਲਾਏ ਉਹਨਾਂ ਨੂੰ ਪੁੱਛਣ।
ਅੱਧਾ ਜਾਣ ਕੇ ਕਿਤੇ ਜ਼ੋਰ ਨਾ ਲਾਉਂਦੇ ਹੁਣ ਜੇਸੀਬੀ ਵਾਲੇ ਤੇ ਕੱਢਣ ਦੇ ਮਸ਼ੀਨਾਂ ਤੇ ਪੰਜ ਛੇ ਮਸ਼ੀਨਾਂ ਆ ਨਾ ਨਿਕਲਣ
ਪੁਲਿਸ ਸਾਨੂੰ ਤੋਣੀ ਨਹੀਂ ਲਾਉਣ ਦੇਣ ਦੀ, ਸਾਨੂੰ ਪੁੱਛ- ਪੁੱਛਣ ਨਹੀਂ ਦੇਣ ਦੀ। ਸਾਨੂੰ ਵੀ ਲੱਭ ਜਾਣ ਦੋ,
ਪੁਲਿਸ ਸੀ।
ਤੇ
ਬੋਡੀ ਲੱਭ ਲੈਣ ਦੋ, ਬੋਡੀ ਲੱਭ ਲੈਣ ਦੋ। ਬੋਡੀ ਨਾ ਲੱਭੇ ਤਾਂ ਅਸੀਂ ਕਿੱਥੋਂ ਲੈਣਾ ਬੋਡੀ?
ਫੜੋ ਉਹਨੂੰ, ਕੁੱਟਾਂ ਨੂੰ।
ਸਾਨੂੰ ਦੱਸਣਾ ਤੇ ਚਾਹੀਦਾ, ਉਹਨੂੰ ਪੁੱਛਣ ਤੇ ਸੀ।
ਪੁਲਿਸ ਵਾਲਿਆਂ ਨੇ ਕੋਈ ਨਹੀਂ ਫੜਨਾ, ਉਹਨੂੰ ਕੁੱਟ ਕੇ ਤੇ ਫਿਰ ਮਨਾਈਏ।
ਕੋਈ ਰੰਜਿਸ਼ ਵੀ ਹੈਗੀ ਸੀ ਅਹ, ਲੜਕੀ ਦੀ ਕਿਸੇ?
ਰੰਜਿਸ਼ ਕੋਈ ਨਹੀਂ, ਸਾਨੂੰ ਤੇ ਬਹੁਤ ਚੰਗਾ ਬੱਚਾ ਸੀ, ਕੋਈ ਉਹਦੀ ਮਾੜਾ ਚੰਗਾ ਕੁਛ ਨਹੀਂ ਤੇ ਮਾਲਕ ਹੈ ਹੀ ਨਹੀਂ।
ਜਾਂ ਪੁਰਾਣੀ ਮੈਨੂੰ ਲਿਆ ਕੇ ਦਿਓ, ਮੈਨੂੰ ਲਿਆ ਕੇ ਦਿਓ ਪੁਰਾਣੀ, ਜਾਂ ਮੈਨੂੰ ਕੋਈ ਪਿਸਤੌਲ ਦੇ ਦਿਓ। ਮੈਂ ਆਖਰ ਨੂੰ
ਪੁੱਛਣਾ ਚਾਹੀਦਾ ਵਾ, ਮਾਲਕ ਨੂੰ ਪੁੱਛਣਾ ਚਾਹੀਦਾ, ਆਣ ਕੇ ਦੇਖਣਾ ਚਾਹੀਦਾ ਵੀ ਬੱਚਾ, ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਉਹਦੇ ਕਿੱਦਾਂ ਕਰਨਗੇ, ਕਿੱਦਾਂ ਸਾਂਭਣਗੇ ਉਹ ਹੈਂ?
ਗਰੀਬ ਭਰਾ ਮਾਰਤਾ ਸਾਡਾ ਅੰਤਰਿਆਂ ਨੇ।
ਵੋਟੀ ਸਵੇਰ ਦੀ ਆਣਾ ਨੇ, ਸਾਡੀ ਕੁੜੀ ਸਦੈਣ ਹੋ ਗਈ ਰੋ ਰੋ ਕੇ। ਅਸੀਂ ਤਾਂ ਮਸਾਂ ਪਹੁੰਚੇ, ਸਾਨੂੰ ਸਵੇਰੇ ਪਤਾ ਲੱਗਾ ਨੌਂ ਵਜੇ, ਤੇ ਨੌਂ ਵਜੇ ਸਾਨੂੰ ਤਾਂ ਪਤਾ ਲੱਗਾ, ਅਸੀਂ ਤਾਂ ਰੋਂਦੇ ਪਿੱਟਦੇ ਇੱਥੇ ਪਹੁੰਚੇ। ਉਹਦਾ ਸਿਆਪਾ ਕਰਨਾ। ਸਾਨੂੰ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਬੱਚਾ ਮਿਲਣਾ ਚਾਹੀਦਾ, ਸਾਡੇ ਉਹਦੇ ਬੱਚੇ ਨਹੀਂ ਨਿੱਕੇ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਪਤਾ ਲੱਗਾ ਕਿ ਇਸ ਪੋਕਲੈਨ ਮਸ਼ੀਨ ਦੇ ਥੱਲੇ ਆ ਕੇ ਇੱਕ ਵਿਅਕਤੀ ਜਿਹੜਾ ਦੱਬਿਆ ਗਿਆ, ਉਸੇ ਸਬੰਧ ਦੇ ਵਿੱਚ ਆਪਣੀ ਤੁਸੀਂ ਦੇਖ ਰਹੇ ਹੋ ਹਾਈਡਰੇ ਮੰਗਾਏ ਹੋਏ ਨੇ, ਹੋਰ ਵੀ ਮਸ਼ੀਨਾਂ ਮੰਗਾਈਆਂ, ਇਹਦਾ ਰੈਸਕਿਊ ਕਰਕੇ ਉਹ ਦੇਖ ਰਹੇ ਆ ਕਿ ਉਹਦੀ ਡੈੱਡ ਬਾਡੀ ਜੇ ਸਾਨੂੰ ਮਿਲ ਜਾਂਦੀ ਹੈ। ਤੇ ਔਰ ਇਹ ਜੱਗੋ ਚੱਕ ਟਾਂਡੇ ਦਾ ਮੁੰਡਾ ਮਨਦੀਪ ਹੈਗਾ, ਜਿਹੜਾ ਕਿ ਜ- ਇਹਦਾ ਆਪਰੇਟਰ ਸੀਗਾ। ਇਹ ਮਸ਼ੀਨ ਲੈ ਕੇ ਜਾ ਰਿਹਾ ਸੀਗਾ, ਇਹ ਡੁੰਮ 'ਚ ਪੈ ਗਿਆ ਉਹ, ਜਿਹਦੇ ਕਰਕੇ ਉਹ ਮਸ਼ੀਨ ਪਲਟ ਗਈ। ਤੋ ਜਿਹੜਾ ਲਾਗੇ ਖੜੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਇਹ ਮਸ਼ੀਨ ਪਲਟਣ ਦੇ ਨਾਲ ਇਹ ਬੰਦਾ ਜਿਹੜਾ ਥੱਲੇ ਦੱਬਿਆ ਗਿਆ। ਉਸੇ ਕੜੀ ਦੇ ਬ੍ਰਦਰ ਨੂੰ ਅ, ਆਪਾਂ ਕੱਢ ਰਹੇ ਹਾਂ। ਜੋ ਵੀ ਉਸ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਔਰ ਤੁਹਾਨੂੰ ਸੰਬੰਧਿਤ ਜੋ ਵੀ ਹੈਗਾ ਉਹ ਦੱਸ ਦਿੱਤਾ ਜਾਏਗਾ। Thank you.